ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਟਰੈਕਟਰ ਦਾ ਬਾਈ ਆਪਾਂ ਤੂੜੀ ਵਾਲੇ ਦੇ ਬਥੇਰੇ ਚੱਲਦੇ ਦੇਖ ਲਏ ਹਨਾ, ਅਰਜਨ, ਹਾਲੈਂਡ ਅੱਠ ਸੌ ਪਚਵੰਜਾ ਆ ਨਾ ਆਈਸ਼ਰ ਚੱਲੀ ਜਾਂਦਾ ਪੰਜ ਸੌ ਇਕਵੰਜਾ, ਰੇਡੀਏਟਰ ਵਾਲਾ ਆਉਣ ਲੱਗ ਗਿਆ ਜਿਹੜਾ ਆਈਸ਼ਰ ਹੁਣ ਉਹ ਚੱਲੀ ਜਾਂਦਾ। ਜਗਜੀਤ ਮਸ਼ੀਨ ਹੈ, ਨਵਾਂ ਟਰੈਕਟਰ, ਅਠਾਰਾਂ ਮਾਡਲ ਮਸ਼ੀਨ ਹੈ, ਤੋਰਾ ਵੀ ਫੁੱਲ ਹੈ, ਚੌਦਾਂ ਦੇ ਟਾਇਰਾਂ 'ਚ ਹੈ, ਸਾਈਡ ਗੇਅਰ ਹੈ। ਪਹਿਲਾਂ ਪੱਖੇ ਵਾਲਾ ਆਉਂਦਾ ਹੁੰਦਾ ਜਿਹੜੇ ਰੇਡੀਏਟਰ ਵਾਲਾ ਆਉਣ ਲੱਗ ਗਿਆ ਬਾਈ। ਆਹ ਦੇਖੋ ਆਈਸ਼ਰ ਪੰਜ ਸੌ ਇਕਵੰਜਾ ਚੌਦਾਂ ਦੇ ਟਾਇਰਾਂ 'ਚ ਆ, ਜਗਜੀਤ ਮਸ਼ੀਨ ਤੇ ਚੱਲਦਾ। ਜਾਲੀ ਜੂਲੀ ਬਾਈ ਐ ਦੂਜੀ ਲਵਾਈ ਹੋਈ ਆ ਘੁੰਮਣ ਵਾਲੀ। ਇਹਦਾ ਸਿਸਟਮ ਹੀ ਵੱਖਰਾ ਸਾਰੇ ਟਰੈਕਟਰਾਂ ਨਾਲੋਂ। ਤੋਰਾ ਵੀ ਪੂਰਾ ਫੁੱਲ ਹੈ, ਜ਼ੋਰ ਦੇਖੋ ਲਾਉਂਦਾ ਬਾਈ ਜਮਾ। ਇਹ ਦੇਖੋ ਮਸ਼ੀਨ ਥੁੰਨੀ ਤੁਰਿਆ ਜਾਂਦਾ, ਜ਼ੋਰ ਲਾਉਣ ਨਹੀਂ ਹਟਦਾ ਪਤੰਦਰਾ। ਮੈਂ ਕਹਿੰਦਾ ਕਿਹੜੀ ਮਾਰਕੀਟ ਮੂਰਕੀਟ ਟਰੈਕਟਰ ਆ ਜਿਹੜੇ ਹਨਾ, ਆਹ ਟਰੈਕਟਰ ਦਾ ਯਾਰ ਸਿਰੇ ਕਰਾਈ ਜਾਂਦਾ, ਇੰਨਾ ਜ਼ੋਰ ਲਾਈ ਜਾਂਦਾ ਪਤੰਦਰ ਗੱਲ ਨਹੀਂ ਛੱਡਦੇ। ਐਂ ਲੱਗਦਾ ਵੀ ਮਸ਼ੀਨ ਨੂੰ ਤੋੜੂ ਆਹ। ਤੋਰਾ ਦੇਖੋ ਬਈ ਪਹਿਲੇ ਗੇਅਰ 'ਚ ਤੁਰਿਆ ਜਾਂਦਾ, ਨਾਲੇ ਲਾਂਗਾ ਵੀ ਸੁੱਕਿਆ ਬਾਈ ਨੇ ਬੱਟ ਲੋਡ ਲਾ ਰੱਖਿਆ, ਦੂਜੇ ਲੋਡ ਉੱਤੇ ਪੈਂਦੀ ਸੀ। ਮਸ਼ੀਨ ਦੀ ਸਫਾਈ ਵੀ ਪੂਰੀ ਫੁੱਲ ਆ ਤੇ ਤੋਰਾ ਵੀ ਫੁੱਲ ਆ। ਟਰਾਲੀ ਥੁੰਨ ਦੀ ਬਸ ਇੱਕ ਦੋ ਮਿੰਟਾਂ 'ਚ ਟਰਾਲੀ ਭਰ ਦੂਗਾ ਹੁਣ। ਇਹ ਸਤਾਰਾਂ ਅਠਾਰਾਂ ਮਿੰਟਾਂ 'ਚ ਟਰਾਲੀ ਭਰੀ ਜਾਂਦਾ, ਟਾਈਮ ਦੇਖਿਆ ਸੀ ਮੈਂ, ਸਤਾਰਾਂ ਅਠਾਰਾਂ ਮਿੰਟਾਂ 'ਚ ਟਰਾਲੀ ਭਰੀ ਜਾਂਦਾ। ਤੋਰਾ ਦੇਖ ਲਓ ਤੁਹਾਡੇ ਸਾਹਮਣੇ ਹੈ ਵੀ ਕਿੰਨਾ ਤੁਰਦਾ, ਕੋਈ ਬਾਹਲਾ ਰੌਲਾ ਨਹੀਂ ਪਾਉਂਦਾ ਨਾ, ਸਾਇਲੈਂਟ ਜੀ ਆਵਾਜ਼ ਆ। ਭਰ ਗਈ ਟਰਾਲੀ ਬਸ, ਧੂੜ ਦੀ ਨੂੰ ਹਟ ਗਈ ਟਰਾਲੀ ਭਰ ਗਈ। ਅਠਾਰਾਂ ਮਾਡਲ ਮਸ਼ੀਨ ਆ, ਮਸ਼ੀਨ ਵੀ ਸੁੱਤੀ ਪਈ ਚੱਲਦੀ ਆ, ਕੋਈ ਆਵਾਜ਼ ਨਹੀਂ ਛਾਜ ਨਹੀਂ, ਬਸ ਇਕੱਲੇ ਟਰੈਕਟਰ ਦੀ ਆਵਾਜ਼ ਆ। ਅਸਮਾਨ ਪਾਈ ਫਿਰਦਾ ਝੋਟਾ। ਆਈਸ਼ਰ ਆ ਬਈ, ਆਈਸ਼ਰ ਵਾਲਿਆਂ ਦਾ ਪੰਜ ਸੌ ਇਕਵੰਜਾ, ਪਾਵਰ ਸਟੀਅਰਿੰਗ ਆ, ਰੇਡੀਏਟਰ ਲੱਗਿਆ ਹੋਇਆ ਇਹਦੇ। ਪਹਿਲਾਂ ਪੱਖੇ ਵਾਲੇ ਆਉਂਦੇ ਸੀ, ਹੁਣ ਰੇਡੀਏਟਰ ਵਾਲਾ ਆਉਣ ਲੱਗ ਗਿਆ ਇਹ।